ਮੈਸਾਹ ਕਰੋਸ਼ੀ ਦੇ ਗੁਰੂ ਅੰਸਰ ਦੀ ਜਿਹੜੇ ਕਹਿੰਦੇ ਪ੍ਰਕਾਸ਼ਪੂਰਨ ਦੀ ਦੁਨੀਆ ਪਰਦੇਸ ਵਿੱਚ ਬੈਠੇ ਸਿੱਖਾਂ ਨੂੰ ਸੰਗਤਾਂ ਨੂੰ ਗੁਰੂ ਨਾਮਕ ਨਾਮ ਲੈਵਾ ਮਾਈ ਭਾਈ ਨੂੰ Hindu, Muslim, ईसाई ਸਭ ਨੂੰ ਲੱਖ ਲੱਖ ਵਧਾਈ ਦਿੰਨਾ ਕੋਕਸ਼ੀ ਦੀ ਗੁਰੂ ਗ੍ਰੰਥ ਸਾਹਿਬ ਸਿੱਤੇ ਪਾਸਾ ਸਾਰੇ ਧਰਮਾਂ ਦੇ ਸਾਹਮਣੇ ਰਹਬਰ ਹੈ ਦੇ ਨਾਲੇ ਹਰ ਧਰਮ ਦੀ ਅਗਵਾਈ ਕੀਤੀ ਹਰ ਧਰਮ ਨੂੰ ਉਪਦੇਸ਼ ਦਿੱਤਾ ਇਸ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਗੁਰਬਾਣੀ ਕਿਸੇ ਨਾਲ ਸੰਮਨ ਵਿਤਕਰਾ ਕਰਨਾ ਨਹੀਂ ਸਿਖਾਉਂਦੀ ਹਰ ਧਰਮ ਦਾ ਸਤਕਾਰ ਕਰਨਾ ਹਰ ਮਾਨਵ ਪ੍ਰਾਣੀ ਦੀ ਹਰ ਤਰ੍ਹਾਂ ਕਰਕੇ ਸਹਿਤਾ ਕਰਨੀ ਕਿਰਤ ਕਰਨੀ ਨਮ ਜੁਣਾ ਵੰਡ ਕੇ ਛਕਣਾ ਸੋ ਐਸੇ ਸਤਿਗੁਰੂ ਜੀ ਦੇ ਪ੍ਰਕਾਸ਼ ਗੁਰਪੁਰਬ ਨੂੰ ਜਿੰਨੀ ਵੀ ਸ਼ਰਧਾ ਨਾਲ ਮਨਾਇਆ ਜਾਵੇ ਉਹਨਾਂ ਹੀ ਵੱਡੀ ਕਿਰਪਾ ਸਤਗੁਰੂ ਦੀ ਸਾਡੇ ਤੇ ਹੋਵੇ। ਅੱਜ ਮਹਾਰਾਜਾ ਗੁਰਗੰਸਾ ਜੀ ਪ੍ਰਕਾਸ਼ ਜੀ ਰੱਖੀ ਕਰਨ। ਅੱਜ ਸਤਖੰਡ ਸ੍ਰੀ ਹਰਮੰਦਰ ਸਾਹਿਬ ਦੀ ਸ੍ਰੀ ਕਾਲਕਸਾਬ ਵਿਖੇ ਸ੍ਰੀ ਗੁਰੂ ਰਵੀ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਗੁਰਪੁਰਬ ਦੇ ਇਹ ਮਹਾਨ ਦਿਹਾੜੇ ਮਨਾਏ ਗਏ। ਔਰ ਗੁਰਦੁਆਰਾ ਸ੍ਰੀ ਰਾਮ ਸਰ ਸਾਹਿਬ ਜੀ ਤੋਂ ਅਗਰ ਕੀਰਤਨ ਜਰੂਰ ਚੱਲ ਕੇ ਸ੍ਰੀ ਕਾਲਕਸਪੂ ਜੀਆ ਔਰ ਪਰੰਪਰਾ ਅਨਸਾਰ ਗੁਰੂ ਤੇਹਾਸ ਦੀ ਕਥਾ ਸ੍ਰੀ ਕਾਲਕਸਪੂ ਤੇ ਹੋਈ ਹੈ ਤੁਸੀਂ ਦੇਖ ਰਹੇ ਹੋ ਲੱਖਾਂ ਦੀ ਗੰਟੀ ਸੰਗਤਾਂ ਦੀਆਂ ਪਰਦੇ ਵਿੱਚੋਂ ਅੱਜ ਇਸ ਗੁਰਪੁਰਬ ਤੇ ਹਾਜ਼ਰੀਆਂ ਭਰਨੀ ਆ ਜਲੌਸ ਜਾਏ ਗਏ ਆ ਬਹੁਤ ਹੀ ਸੁੰਦਰ ਪਾਠ ਜੁੱਲੰਦੀ ਸਜਾਵਟ ਕੀਤੀ ਗਈ ਹੈ ਇਹ ਸੰਗਤਾਂ ਦੀ ਸਰਦਾ ਆ ਭਾਵਨਾ ਉਤਸ਼ਾਹ ਔਰ ਪ੍ਰੇਮ ਹੈ ਮੈਂ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਗੁਰਪੁਰਬ ਦੀ ਦੁਨੀਆ ਪਰਦੇ ਵਿੱਚ ਬੈਠੇ ਸਿੱਖਾਂ ਨੂੰ ਸੰਗਤਾਂ ਨੂੰ ਗੁਰੂ ਨਾਮਤ ਨਾਮ ਲੈਵਾ ਮਾਈ ਭਾਈ ਨੂੰ ਹਿੰਦੂ ਮੁਸਲਮਾਨ ਸਾਈ ਸਭ ਨੂੰ ਲੱਖ ਲੱਖ ਵਧਾਈ ਦਿੰਦਾ। ਕਿਉਂਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਸ਼ਾ ਸਾਰੇ ਧਰਮਾਂ ਦੇ ਸੰਦੇਹ ਰਹਿਬਰ ਹੈ। ਜਿਨ੍ਹਾਂ ਨੇ ਹਰ ਧਰਮ ਦੀ ਅਗਵਾਈ ਕੀਤੀ, ਹਰ ਧਰਮ ਨੂੰ ਉਪਦੇਸ਼ ਦਿੱਤਾ। ਇਸ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਗੁਰਬਾਣੀ ਕਿਸੇ ਨਾਲ ਸਾਨੂੰ ਮਤਕਰਾ ਕਰਨਾ ਨਹੀਂ ਸਿਖਾਉਂਦੀ। ਹਰ ਧਰਮ ਦਾ ਸਤਕਾਰ ਕਰਨਾ, ਹਰ ਮਾਨਵ ਪ੍ਰਾਣੀ ਦੀ ਹਰ ਤੰਗ ਕਰਕੇ ਸਹਾਇਤਾ ਕਰਨੀ, ਔਰ ਦੇਨ ਦੁਖੀ ਦਰਦ ਮਨਵਾਂ ਦੀ ਫੋਟੇ ਕੀ ਮਦਦ ਕਰਨੀ ਇਹ ਸਤਿਗੁਰੂ ਜੀ ਦੀ ਗੁਰਬਾਣੀ ਨੇ ਸਾਨੂੰ ਬਹੁਤ ਅਮੋਲਕ ਸਿਧਾਂਤ ਦਿੱਤੇ ਆ ਕਿਰਤ ਕਰਨੀ ਨਾਮ ਜਪਣਾ ਵੰਡ ਕੇ ਛਕਣਾ ਸੋ ਐਸੇ ਸਤਿਗੁਰੂ ਜੀ ਦੇ ਪ੍ਰਕਾਸ਼ ਗੁਰਪੁਰਬ ਨੂੰ ਦਿਨ ਹੀ ਸਰਦਾਰ ਨਾਲ ਮਨਾਇਆ ਜਾਵੇ ਉਨਾ ਹੀ ਵੱਡੀ ਕਿਰਪਾ ਸਤਿਗੁਰੂ ਦੀ ਸਾਡੇ ਤੇ ਹਾਂਜੀ ਮਹਾਰਾਜ ਜੀ ਗੁਰਗੰਸਾ ਜੀ ਪ੍ਰਕਾਰ ਦੇ ਰੱਖੀ ਕਰਾ ਰਹੇ ਆ ਅੱਜ ਸਤਖੰਡ ਸ੍ਰੀ ਹਰਮੰਦਰ ਸਾਹਿਬ ਦੀ ਸ੍ਰੀ ਕਾਲਕਸਾਹ ਜਿਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਗੁਰਪੁਰਬ ਦੇ ਇਹ ਮਹਾਨ ਦਿਹਾੜੇ ਮਨਾਏ ਗਏ। ਔਰ ਗੁਰਦੁਆਰਾ ਸ੍ਰੀ ਰਾਮ ਸਰਸੋਹਿਤ ਤੋਂ ਨਗਰ ਕੀਰਤਨ ਜਰੂਰ ਚੱਲ ਕੇ ਸ੍ਰੀ ਖਾਨਕਾ ਅਕਸਾ ਪੁੱਜਿਆ ਔਰ ਪਰੰਪਰਾ ਅਨੁਸਾਰ ਗੁਰ ਤੇਹਾਸ ਦੀ ਕਥਾ ਸ੍ਰੀ ਕਾਲਕਸਾ ਵਿੱਚ ਹੋਈ ਹੈ। ਤੁਸੀਂ ਦੇਖ ਰਹੇ ਹੋ ਲੱਖਾਂ ਦੀ ਗਿਣਤੀ ਸੰਗਤਾਂ ਕਿੰਨੀਆਂ ਪਰਦੇ ਵਿੱਚੋਂ ਆਡੀਸ ਗੁਰਪੁਰਬ ਤੇ ਹਾਜ਼ਰੀਆਂ ਭਰਨੀ ਆ। ਜਲੌਸ ਜਾਇਏ ਗਏ ਆ। ਬਹੁਤ ਹੀ ਸੁੰਦਰ ਪਾੜੇ ਫੁੱਲਾਂ ਦੀ ਸਜਾਵਟ ਕੀਤੀ ਗਈ ਹੈ। ਇਹ ਸੰਗਤਾਂ ਦੀ ਸਰਦਾ ਆਪਾਹਨਾਤਸ਼ਾਹ ਔਰ ਪ੍ਰੇਮ ਹੈ ਮੈਂ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਦੇਹਲੇ ਪ੍ਰਕਾਸ਼ਪੁਰਪਰਵ ਦੀ ਦੁਨੀਆ ਪਰਦੇ ਵਿੱਚ ਬੈਠੀ ਸਿੱਖਾਂ ਨੂੰ ਸੰਗਤਾਂ ਨੂੰ ਗੁਰੂ ਨਾਮਤ ਨਾਮ ਲੈਵਾ ਮਾਈ ਭਾਈ ਨੂੰ Hindu Muslim Nasai ਸਭ ਨੂੰ ਲੱਖ ਲੱਖ ਵਧਾਈ ਦਿੰਨਾ ਕਿਉਂਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਸਾਰੇ ਧਰਮਾਂ ਦੇ ਸੰਧੀ ਰਹਿਬਰ ਹੈ ਜਿਨ੍ਹਾਂ ਨੇ ਹਰ ਧਰਮ ਦੀ ਅਗਵਾਈ ਕੀਤੀ ਹਰ ਧਰਮ ਨੂੰ ਉਪਦੇਸ਼ ਦਿੱਤਾ ਇਸ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਔਰ ਮਨ ਗੁਰਬਾਨੀ ਕਿਸੇ ਨਾਲ ਸਾਨੂੰ ਮិតਕਰਾ ਕਰਨਾ ਨਹੀਂ ਸਿਖਾਉਂਦੀ ਹਰ ਧਰਮ ਦਾ ਸਤਕਾਰ ਕਰਨਾ ਹਰ ਮਾਨਵ ਪ੍ਰਾਣੀ ਦੀ ਹਰ ਤਰ੍ਹਾਂ ਕਰਕੇ ਸਹਿਯਾਤਾ ਕਰਨੀ ਔਰ ਦੇਨ ਦੁਖੀ ਦਰਦਮੰਦਾਂ ਦੀ ਫੋਟ ਕੇ ਮਦਦ ਕਰਨੀ ਇਹ ਸਤਗੁਰੂ ਜੀ ਦੀ ਗੁਰਬਾਨੀ ਨੇ ਸਾਨੂੰ ਬਹੁਤ ਅਮੋਲਕ ਸਿਧਾਂਤ ਦਿੱਤੇ ਆ ਕਿਰਤ ਕਰਨੀ ਨਾਮ ਜਪਣਾ ਵੰਡ ਕੇ ਛਕਣਾ ਸੋ ਐਸੇ ਸਤਗੁਰੂ ਜੀ ਦੇ ਪ੍ਰਕਾਸ਼ ਗੁਰਪੁਰਬ ਨੂੰ ਜਿੰਨੀ ਸ਼ਰਧਾ ਨਾਲ ਮਨਾਇਆ ਜਾਵੇ ਉਨਾਈ ਵੱਡੀ ਕਿਰਪਾ ਸਤਿਗੁਰੂ ਦੀ ਸਾਡੇ ਤੇ ਹੋਵੇ